ਹਾਂਜੀ, ਕੀ ਹਾਲ ਆ ਜੀ? ਠੀਕ ਹੋ? ਵਧੀਆ ਹੋ ਸਾਰੇ? ਪਹਿਲਾਂ ਤਾਂ ਦੇਖ ਲਓ, ਠੀਕ ਆ, ਇੱਥੇ ਰਹਿੰਦੇ ਹਾਂ ਅਸੀਂ, ਕੰਮ ਕਰਦੇ ਹਾਂ। ਆਹ ਸਾਨੂੰ ਕਿਚਨ ਦਿੱਤਾ ਹੋਇਆ ਕੰਪਨੀ ਨੇ। ਤੇ ਇਹ ਵੇਖ ਲਓ ਤੁਸੀਂ, ਆਹ ਬਿੱਲੀਆਂ ਵੀ ਫਿਰਦੀਆਂ ਇੱਥੇ, ਇਹਨਾਂ ਨੂੰ ਵੀ ਮਾਲ ਲੱਭ ਜਾਂਦਾ ਕਈ ਵਾਰੀ। ਆਹ ਡੱਬੇ ਡੁੱਬੇ ਜਿਹੇ ਆਪਦੇ ਆਪਦੇ ਰੱਖੇ ਆ। ਭੱਜਿਓ ਨਾ, ਵੀਡੀਓ ਛੱਡ ਕੇ ਨਾ ਜਾਇਓ, ਮੈਂ ਤੁਹਾਨੂੰ ਚੀਜ਼ ਵਿਖਾਉਣਾ ਇੱਕ, ਠੀਕ ਆ। ਕਹਿੰਦੇ ਹੁੰਦੇ ਨਾ ਵੀ ਸੱਚ ਕਈ ਵਾਰੀ ਲੁਕਿਆ ਹੋਇਆ ਹੁੰਦਾ, ਸਾਹਮਣੇ ਆ ਜਾਂਦਾ। ਹਜੇ ਤਾਂ ਕੁਛ ਵੀ ਨਹੀਂ ਗਾ, ਹਜੇ ਤਾਂ ਬਹੁਤ ਕੁਛ ਹੋਣਾ। ਤੇ ਆਹ ਦੇਖ ਲਓ, ਹੈਂ, ਇਹ ਪਰਦੇਸੀਆਂ ਦੇ ਹਾਲ ਆ। ਤੇ ਉਹ ਤੂੰ ਜਾ ਭਰਾਵਾ, ਤੂੰ ਕਿੱਧਰ ਆਉਣਾ ਕੱਪੜੇ ਲਾਹ ਕੇ? ਹਾਂ ਭਾਜੀ ਬੋਲੋ। ਦਹੀਂ, ਇਹ ਦੇਖੋ, ਇਹ ਭਰਾ ਮੈਨੂੰ ਦਹੀਂ ਦੇ ਕੇ ਗਿਆ, ਕਹਿੰਦਾ ਦਹੀਂ ਖਾ ਲਈਂ। ਇੱਥੇ ਇੱਦਾਂ ਇੱਕ ਨਾ ਫੈਮਿਲੀ ਆ, ਇੱਕ ਫੈਮਿਲੀ ਦੀ ਤਰ੍ਹਾਂ ਰਹਿੰਦੇ ਹਾਂ ਅਸੀਂ ਸਾਰੇ ਭਰਾ, ਪਾਕਿਸਤਾਨੀ, ਬੰਗਾਲੀ, ਨੇਪਾਲੀ, ਯੇ ਵੋ। ਠੀਕ ਹੋ ਜੀ? ਵਧੀਆ ਹੋ ਜੀ? ਇਹ ਸਾਡੇ ਹਾਲਾਤ ਨੂੰ ਦੇਖ ਲਓ, ਪਸੀਨੋ ਪਸੀਨੀ ਹੋਇਆ ਮੈਂ, ਕੰਮ ਤੇ ਜਾਣਾ ਸੀ, ਲੇਕਿਨ ਇੱਕ ਨਾ ਵੀਡੀਓ ਆਈ ਹੈ ਮੇਰੇ ਕੋਲ, ਬੜੀ ਪਿਆਰੀ ਗੱਲਬਾਤ ਕੀਤੀ ਹੈ ਬੰਦੇ ਨੇ, ਤੇ ਮੈਂ ਵੀਡੀਓ ਵਿਖਾਉਣਾ ਕਿਉਂਕਿ ਮੈਂ ਵੀ ਪਸੀਨੋ ਪਸੀਨੀ ਹੋਇਆ। ਸਬਜ਼ੀ ਤੁਹਾਨੂੰ ਦਿਖਾਈ ਸੀ, ਆ ਬਣੀ ਜਾਂਦੀ ਹੈ ਇੱਧਰ, ਠੀਕ ਆ। ਅੱਜ ਨਾ ਛੁੱਟੀ ਸੀਗੀ ਤੇ ਮੈਂ ਕਿਹਾ ਚਲੋ ਫਿਰ ਹੈ ਨਾ, ਅੱਜ ਫਿਰ ਕੁਛ ਹੋ ਜਾਣਾ ਚਾਹੀਦਾ। ਇੱਧਰੋਂ ਲਾਈਟ ਜਿਹੀ ਪੈਂਦੀ ਹੈ, ਮੈਂ ਇੱਦਾਂ ਕਰਕੇ ਇੱਥੇ ਕੁ ਠੀਕ ਆ, ਬਟਨ ਵੀ ਮੇਰਾ ਖੁੱਲ੍ਹਾ ਹੀ ਆ, ਸੌਰੀ ਆ ਮੈਂ, ਕਿਉਂਕਿ ਗਰਮੀ ਬਹੁਤ ਆ। ਤੇ ਮੈਂ ਵੀਡੀਓ ਚਾਲੂ ਕਰਦਾ, ਵੇਖਣ ਵਾਲੀ ਗੱਲਬਾਤ ਆ, ਸੁਣਨ ਵਾਲੀ ਗੱਲਬਾਤ ਆ। ਹਾਂਜੀ, ਚਲੋ ਵੀਰ ਜੀ।
ਇਹਨਾਂ ਨੇ ਟ੍ਰੈਂਡ ਸੈੱਟ ਕੀਤਾ ਸੀ ਨਾ ਵੀ ਇਹ ਡੇਰਾ ਪ੍ਰੇਮੀਆਂ ਦਾ ਕੰਮ ਆ। ਹੁਣ ਇਹ ਡੇਰਾ ਪ੍ਰੇਮੀਆਂ ਦਾ ਕੰਮ ਨਹੀਂ ਹੈ ਮੈਨੂੰ ਲੱਗਦਾ, ਇਹ ਏਜੰਸੀਆਂ ਦਾ ਕੰਮ ਹੈ। ਔਰ ਇਹ ਕੰਮ ਜਿਹੜਾ ਹੈ ਹੁਣ ਸਿੱਧੇ ਰੂਪ ਵਿੱਚ ਏਜੰਸੀਆਂ ਕਰਵਾ ਰਹੀਆਂ ਪੰਜਾਬ ਵਿੱਚ। ਜੇ ਸਿੰਘੂ ਹੋਇਆ, ਦੋ ਘਟਨਾਵਾਂ ਇੱਥੇ ਹੋ ਗਈਆਂ। ਇਸ ਤੋਂ ਸਾਨੂੰ ਮਤਲਬ ਭੁਲੇਖੇ ਵਿੱਚ ਨਹੀਂ ਰਹਿਣਾ ਚਾਹੀਦਾ। ਕੋਈ ਵੀ ਇੰਡੀਵਿਜੂਅਲ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਕਿਸੇ ਨੂੰ ਈਰਖਾ ਹੈ ਤੇ ਉਹ ਕਰ ਰਿਹਾ, ਇਹ ਏਜੰਸੀਆਂ ਕਰ ਰਹੀਆਂ, ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੀਆਂ, ਸਾਡਾ ਭਾਈਚਾਰਾ ਖਰਾਬ ਕਰਨਾ ਚਾਹੁੰਦੀਆਂ।
ਹਾਂਜੀ, ਸੁਣੀ ਆ ਗੱਲਬਾਤ। ਸੋ ਕਈ ਵਾਰ ਨਾ ਇੱਦਾਂ ਹੁੰਦਾ ਸਾਡੇ ਨਾਲ, ਇੱਦਾਂ ਆਮ ਜ਼ਿੰਦਗੀ 'ਚ ਹੁੰਦਾ, ਇਹ ਚੀਜ਼ਾਂ ਆਮ ਘਰਾਂ 'ਚ ਗੱਲਾਂ ਹੁੰਦੀਆਂ ਇੱਦਾਂ ਦੀਆਂ ਵੀ ਸਾਨੂੰ ਪਤਾ ਨਹੀਂ ਹੁੰਦਾ ਗਾ। ਕਈ ਵਾਰ ਸਾਨੂੰ ਲੜਾਉਣ ਵਾਲਾ, ਸਾਨੂੰ ਆਪਸ ਵਿੱਚ ਲੜਾ ਕੇ ਮਰਵਾਉਣ ਵਾਲਾ ਕੋਈ ਹੋਰ ਹੁੰਦਾ ਆ, ਲੇਕਿਨ ਅਸੀਂ ਨਾ ਸ਼ੱਕ ਦੇ ਤੌਰ 'ਤੇ ਨਾ ਮਤਲਬ ਇੱਕ ਦੂਜੇ ਨੂੰ ਕਹਿੰਦੇ ਰਹਿੰਦੇ ਵੀ ਹਾਂ ਉਹ ਆ, ਇਹ ਆ। ਤੇ ਬਹੁਤ ਪਸੀਨੋ ਪਸੀਨੀ ਹੋ ਗਿਆ ਮੈਂ, ਪਰ ਮੈਨੂੰ ਇੱਕ ਚੀਜ਼ ਮੈਨੂੰ ਉਹ ਯਾਦ ਆ ਰਹੀ ਹੈ, ਖਿਆਲ ਆ ਰਿਹਾ ਹੈ, ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਦੇ ਵਿੱਚ ਜਿਹੜੇ ਭਰਾ ਸੇਵਾ ਕਰ ਰਹੇ ਆ, ਪ੍ਰੇਮੀ ਭਰਾ ਤੇ ਹੋਰ ਜਿੰਨੇ ਵੀ ਭਰਾ ਆ, ਰਾਜਸਥਾਨ ਚੋਂ ਵੀ ਬੜੇ ਗਏ ਆ, ਸਾਡੇ ਏਰੀਏ ਚੋਂ ਵੀ ਗਏ ਆ ਲੋਕ, ਤੇ ਹਰ ਜਗ੍ਹਾ ਤੋਂ ਗਏ ਆ। ਪੰਜਾਬ ਵਾਲਿਓ, ਇੱਦਾਂ ਨਾ ਕਿਹਾ ਕਰੋ ਵੀ ਸਾਡੇ ਨਾਲ ਕੋਈ ਨਹੀਂ ਖੜ੍ਹਦਾ। ਬਾਈ ਖੜ੍ਹੇ ਆ, ਨਾਲ ਖੜ੍ਹੇ ਆ, ਠੀਕ ਆ। ਪਰਦੇਸ 'ਚ ਬੈਠੇ ਆ, ਇੱਥੇ ਕਈ ਮਜਬੂਰੀਆਂ ਹੁੰਦੀਆਂ ਆ। ਸੋ ਨਾ ਇਹ ਗੱਲਾਂ ਬਾਤਾਂ ਹੁੰਦੀਆਂ ਆ, ਕਈ ਵਾਰ ਕੁਛ ਭਰਾ ਕਹਿ ਦਿੰਦੇ, ਹਾਂਜੀ ਸਾਡੇ ਨਾਲ। ਬਾਈ ਇਹ ਇੱਦਾਂ ਦੀਆਂ ਵੀਡੀਓ ਨਾ ਪਾਇਆ ਕਰੋ, ਪਤਾ ਨਹੀਂ ਉਹ ਵੀ ਕੌਣ ਪਾਉਂਦਾ ਆ। ਸਭ ਖੜ੍ਹੇ ਬਾਈ, ਇੱਕ ਦੂਜੇ ਨਾਲ ਸਭ ਖੜ੍ਹੇ ਹੁੰਦੇ ਆ। ਮੈਂ ਤਾਂ ਨਾ ਕਈ ਵਾਰ ਕਹਿੰਦਾ ਹੁੰਦਾ ਆ ਵੀ ਸਰਕਾਰਾਂ ਨੂੰ ਨਾ ਪਾਸੇ ਕਰਕੇ ਉਹਨਾਂ ਨੂੰ ਕਹੋ ਵੀ ਭਾਈ, ਸਾਨੂੰ ਸਰਕਾਰਾਂ ਨਹੀਂ ਚਾਹੀਦੀਆਂ ਹੈਗੀਆਂ, ਸਾਡਾ ਏਰੀਆ ਆ, ਅਸੀਂ ਆਪੇ ਸੰਭਾਲ ਲਾਂਗੇ, ਹੈ ਨਾ, ਵੀ ਤੁਹਾਡੀ ਸਾਨੂੰ ਜ਼ਰੂਰਤ ਹੈ ਨਹੀਂ ਗੀ। ਹੁਣ ਦੇਖੋ, ਕੋਈ ਵੀ ਨਿਊਜ਼, ਕੋਈ ਵੀ ਮਤਲਬ ਇੱਦਾਂ ਦੀ ਖਬਰ, ਕੋਈ ਜਿਹੜੇ ਹੁਣ ਤੁਹਾਨੂੰ ਪਤਾ ਹੀ ਹੈ, ਹੈ ਨਾ, ਵੀ ਮੈਂ ਕੀ ਕਹਿਣਾ ਚਾਹੁੰਦਾ, ਵੀ ਉਹ ਕੋਈ ਵੀ ਇੱਦਾਂ ਦਾ ਨਹੀਂ ਕਰ ਰਹੇ ਹੈਗੇ, ਹੈ ਨਾ, ਵੀ ਸਾਰੇ ਲੋਕ ਖੁਦ ਇਕੱਠੇ ਹੋ ਕੇ, ਸਾਰੇ ਭੈਣ ਭਰਾ, ਹੈ ਨਾ, ਵੀ ਮੈਂ ਕਹਿੰਦਾ ਵੀ ਸਾਰੇ ਭੈਣ ਭਰਾ ਇੱਦਾਂ ਜਿੱਦਾਂ ਦੁੱਖ ਦੀ ਘੜੀ 'ਚ ਅਸੀਂ ਹੁਣ ਇਕੱਠੇ ਹੋ ਜਾਂਦੇ ਹਾਂ ਇੱਕ ਦੂਜੇ ਦੇ ਨਾਲ, ਹੈ ਨਾ। ਇੱਥੋਂ ਪਤਾ ਲੱਗਦਾ ਵੀ, ਹੈ ਨਾ, ਵੀ ਅੰਦਰ ਪਿਆਰ ਤਾਂ ਹੈ ਸਾਡੇ, ਲੇਕਿਨ ਕੁਛ ਲੋਕਾਂ ਨੇ ਸਾਨੂੰ ਨਾ ਦੂਰ ਦੂਰ ਕਰ ਦਿੱਤਾ ਆ। ਲੇਕਿਨ ਜਦੋਂ ਇੱਦਾਂ ਦੀ ਜਗ੍ਹਾ ਆਉਂਦੀ ਆ, ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਬਾਈ ਦਵਿੰਦਰ ਦੀ, ਅਤੇ ਮੁਸਲਮਾਨ ਭਰਾ ਆ, ਹੈ ਨਾ, ਉਹ ਵੀ ਗਏ ਉੱਥੇ, ਹੈ ਨਾ, ਅਤੇ ਮਤਲਬ ਬੜਾ ਉਹ ਲੱਗਾ, ਹੈ ਨਾ। ਅਤੇ ਇੱਥੋਂ ਸਾਨੂੰ ਨਾ ਸਮਝ ਲੈਣਾ ਚਾਹੀਦਾ ਵੀ ਸਾਰੇ ਸਾਡੇ ਨਾਲ ਆ, ਅਸੀਂ ਆਪ ਗਲਤ ਆ, ਕਈ ਵਾਰ ਅਸੀਂ ਖੁਦ ਗਲਤ ਹੋ ਜਾਂਦੇ ਹਾਂ। ਬਸ ਇੰਨੀ ਗੱਲਬਾਤ ਸੀ, ਪਸੀਨਾ ਬਹੁਤ ਆਈ ਜਾਂਦਾ ਆ। ਲੇਕਿਨ ਮੈਂ ਜਦੋਂ ਉਹ ਚੀਜ਼ ਸੋਚਦਾ ਨਾ ਵੀ ਉਹ ਵਿਚਾਰੇ ਕਿੱਦਾਂ ਪਸੀਨੇ ਦੇ ਵਿੱਚ ਤੁਰੇ ਫਿਰਦੇ ਆ, ਗਰਮੀ ਵੀ ਆ ਉੱਤੋਂ ਅਤੇ ਪਾਣੀ ਦਾ ਵੀ ਸੇਕ ਬੜਾ ਵੱਜਦਾ ਹੁੰਦਾ, ਮੈਨੂੰ ਪਤਾ। ਅਤੇ ਮੇਰੀ ਸਬਜ਼ੀ ਬਣਨ ਵਾਲੀ ਆ। ਠੀਕ ਹੈ ਜੀ, ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਇੱਕ ਦੂਜੇ 'ਚ ਸ਼ੱਕਾਂ ਤੇ ਵਹਿਮ ਕਰਨੇ ਛੱਡ ਦਿਓ, ਆਪਾਂ ਵਧੀਆ ਰਵਾਂਗੇ। Okay, bye.